ਮੁਖਤਾਰੀਆਂ,
ਸਰਦਾਰੀਆਂ, ਮੁਖਤਾਰੀਆਂ,
ਮੁਹੰਮਦ ਮੁਖਤਾਰੀਆਂ, ਮੁਹੰਮਦ ਦੇ ਖਤਮ ਹੋ ਗਈਆਂ।
ਕੀ ਕਹਿਣਾ ਚਾਹੋਗੇ ਅੱਜ ਜਿਹੜਾ ਤੁਸੀਂ ਇੱਥੇ ਮੇਲਾ ਕਰਾ ਰਹੇ ਹੋ, ਕੀ ਕਹਿਣਾ ਚਾਹੋਗੇ?
ਅੱਜ ਖਵਾਜਾ ਪੀਰ ਜੀ ਦੇ ਆਸ਼ੀਰਵਾਦ ਦੇ ਨਾਲ ਡੰਡੀ ਸਵਾਮੀ ਚੌਂਕ ਦੇ ਵਿੱਚ ਪੀਰ ਬਾਬਾ ਜੀ ਦੇ ਆਸ਼ੀਰਵਾਦ ਇੱਕ ਬਹੁਤ ਵੱਡਾ ਮੇਲਾ ਲਗਾਇਆ ਗਿਆ ਵਾ। ਇਹ ਮੇਲਾ ਸਾਡੇ ਛੋਟੇ ਭਰਾ ਅਰੁਣ ਬੱਗਾ ਤੇ ਨਾਲ ਅਨਿਲ ਬੱਗਾ ਜੀ ਦੀ ਦੇਖ ਰੇਖ 'ਚ ਲਗਾਇਆ ਜਾ ਰਿਹਾ ਹੈ। ਇਹ ਇੱਥੇ ਦਰਗਾਹ ਤੇ ਦੋਨੇ ਭਰਾ ਇੰਨੀ ਸੇਵਾ ਕਰਦੇ ਆ ਕਿ ਬਾਬਾ ਜੀ ਦਾ ਇਹਨਾਂ ਨੂੰ ਇੰਨਾ ਆਸ਼ੀਰਵਾਦ ਮਿਲ ਰਿਹਾ ਵਾ, ਉਹਦੇ ਆਸ਼ੀਰਵਾਦ ਨਾਲ ਇਹ ਮੇਲਾ ਲੱਗਦਾ ਪਿਆ। ਹਰ ਸਾਲ ਮੇਲਾ ਲੱਗਦਾ ਵਾ, ਹਰ ਸਾਲ ਉਹ ਵੱਧ ਤੋਂ ਵੱਧ ਗਿਣਤੀ ਇੱਥੇ ਆਉਂਦੀ ਆ ਤੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ। ਮੈਂ ਸਾਰਿਆਂ ਨੂੰ ਇਹ ਅਪੀਲ ਕਰਨਾ ਚਾਹੂੰਗਾ ਕਿ ਸਾਰੇ ਜਣੇ ਇੱਥੇ ਇਸ ਦਿਨ ਬਾਬਾ ਜੀ ਦਾ ਆਸ਼ੀਰਵਾਦ ਲੈਣ ਜ਼ਰੂਰ ਆਉਣ।
ਇੰਤਜ਼ਾਮ ਕਿਸ ਤਰ੍ਹਾਂ ਦੇ ਹੈ ਸਰ?
ਮੇਲੇ ਦੇ ਇੰਤਜ਼ਾਮ ਲਾਜਵਾਬ ਆ। ਤੁਸੀਂ ਸਾਹਮਣੇ ਦੇਖ ਸਕਦੇ ਆ ਕਿ ਕਿੰਨਾ ਵਧੀਆ ਲੰਗਰ, ਜਿਹਦਾ ਵਿਆਹ ਦਾ ਅਰੇਂਜਮੈਂਟ ਹੁੰਦਾ, ਉਹਦਾ ਲੰਗਰ ਲਗਾਇਆ ਗਿਆ। ਔਰ ਗਾਣ ਵਾਲੇ ਜਿਹੜੇ ਆਏ ਆ ਸੂਫੀ ਗਾਇਕ, ਉਹ ਵੀ ਇੱਕ ਨਾਮੀ ਗ੍ਰਾਮੀ ਸੂਫੀ ਗਾਇਕ ਆਏ ਹੈਗੇ ਆ, ਜਿਹੜੇ ਸਾਰਾ ਸਮਾਂ ਬੰਨ੍ਹਿਆ ਹੋਇਆ ਵਾ, ਉਹ ਬਹੁਤ ਹੀ ਆਨੰਦ ਇੱਥੇ ਆ ਰਿਹਾ ਪੀਰ ਬਾਬਾ ਦੇ ਗੁਣਗਾਨ ਕਰਕੇ।
ਇਹ ਮੇਲਾ ਹਰ ਸਾਲ ਕਦੋਂ ਕਰਾਇਆ ਜਾਂਦਾ ਸਰ?
ਇਹ ਲਗਭਗ 12-15 ਸਾਲ ਹੋ ਗਏ ਆ ਇੱਥੇ ਮੇਲਾ ਲਗਾਇਆ ਜਾਂਦਾ ਹੈਗਾ। ਇਹ ਮੇਲਾ ਅੱਜ 11 ਨਵੰਬਰ ਦੇ ਮਹੀਨੇ 11 ਤਰੀਕ ਨੂੰ 11ਵੀਂ ਵਾਲੇ ਪੀਰ ਬਾਬਾ ਦੀ ਯਾਦ ਦੇ ਵਿੱਚ ਲਗਾਇਆ ਜਾਂਦਾ ਵਾ।
ਤੇ ਸਰ ਜੀ, ਇਸ ਦੇ ਨਾਲ ਨਾਲ ਜਿਹੜੇ ਕਲਾਕਾਰ ਆ, ਉਹ ਆ ਰਹੇ ਨੇ, ਸ਼ਿਰਕਤ ਕਰ ਰਹੇ ਨੇ?
ਇਹ ਜਿਹੜੇ ਕਲਾਕਾਰ ਜੀ, ਇਹ ਤਾਂ ਇੱਥੇ ਹਰ ਸਾਲ ਨਵੇਂ ਤੋਂ ਨਵੇਂ ਕਲਾਕਾਰ।
ਕਵਾਲ ਵੀ ਹੈਗੇ ਨੇ?
ਕਵਾਲ ਆਉਂਦੇ ਜੀ, ਕਵਾਲ ਹੀ ਆਉਂਦੇ ਜ਼ਿਆਦਾ ਸਾਰੇ ਇੱਥੇ। ਔਰ ਗੁਣਗਾਨ, ਪੀਰ ਬਾਬੇ ਦੇ ਗੁਣਗਾਨ ਕਰਦੇ ਹੈਗੇ ਆ। ਇਸ ਸਾਲ ਵੀ ਪੰਜਾਬ ਦੇ ਮੰਨੇ ਹੋਏ ਕਲਾਕਾਰ ਦੋ ਸਿਸਟਰ ਆਈਆਂ, ਉਹਨਾਂ ਨੇ ਇੰਨਾ ਸਮਾਂ ਬੰਨ੍ਹਿਆ, ਦੇਖ ਕੇ ਨਜ਼ਾਰਾ ਆ ਗਿਆ। ਇਸ ਕਰਕੇ ਅਸੀਂ ਪਰਮਾਤਮਾ ਦਾ ਆਸ਼ੀਰਵਾਦ ਮੰਗਦੇ ਹਾਂ, ਹਰ ਸਾਲ ਇੱਥੇ ਮੇਲਾ ਚੱਲਦਾ ਰਹੇ।
ਕਿੰਨੇ ਤੋਂ ਕਿੰਨੇ ਵਜੇ ਤੱਕ ਹੁੰਦਾ ਸਰ ਜੀ ਮੇਲਾ ਔਰ ਕਿੰਨੇ ਦਿਨ ਦਾ ਹੁੰਦਾ?
ਇਹ ਮੇਲਾ ਜੀ ਵੈਸੇ ਤਾਂ ਇੱਕ ਦਿਨ ਦਾ ਹੀ ਹੁੰਦਾ, ਅੱਜ 10 ਦਿਨ ਦਾ। 11ਵੀਂ ਵਾਲੇ ਬਾਬਾ ਜੀ ਦੀ ਯਾਦ 'ਚ ਲੱਗਦਾ ਵਾ ਤੇ ਮੇਲਾ ਸ਼ਾਮ ਨੂੰ ਤਕਰੀਬਨ 7 ਵਜੇ ਸ਼ੁਰੂ ਹੋ ਜਾਂਦਾ ਵਾ ਤੇ ਰਾਤ ਨੂੰ 11 ਵਜੇ ਤੱਕ ਮੇਲਾ ਚੱਲਦਾ ਰਹਿੰਦਾ।
ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੋ ਤਾਂ ਕੀ ਮੈਸੇਜ ਦੇਣਾ ਚਾਹੋਗੇ?
ਸਮਾਜ ਨੂੰ ਮੈਸੇਜ ਮੈਂ ਇਹ ਦਿੰਦਾ ਵਾਂ, ਸਾਰੇ ਦੇਵੀ ਦੇਵਤਿਆਂ ਦਾ ਰਲ ਮਿਲ ਕੇ ਆਪਾਂ ਸਨਮਾਨ ਕਰਨਾ ਚਾਹੀਦਾ, ਉਹਨਾਂ ਦਾ ਆਸ਼ੀਰਵਾਦ ਲੈਣਾ ਚਾਹੀਦਾ ਵਾ। ਠੀਕ ਹੈ।